ਹੈਲੋ ਫਰੈਂਡਸ, ਕਿਵੇਂ ਹੋ? ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੂਗੀ ਕਿਉਂਕਿ ਅੱਜ ਅਸੀਂ ਲੈ ਕੇ ਆਏ ਹਾਂ ਸੂਜੀ ਦੇ ਸੈਂਡਵਿਚ। ਇਸ ਨੂੰ ਬਣਾਉਣ ਲਈ ਬਾਹਲੇ ਸਮਾਨ ਦੀ ਲੋੜ ਨਹੀਂ ਪੈਂਦੀ, ਸਿਰਫ ਦੋ ਪਿਆਜ਼, ਇੱਕ ਟਮਾਟਰ ਤੇ ਇੱਕ ਸ਼ਿਮਲਾ ਮਿਰਚ ਤੇ ਦੋ ਹਰੀਆਂ ਮਿਰਚਾਂ, ਇੱਕ ਸੂਜੀ, ਦਹੀਂ ਤੇ ਥੋੜ੍ਹੀ ਜਿਹੀ ਇਨੋ। ਮੇਰੀਆਂ ਕਿਹੜੀਆਂ-ਕਿਹੜੀਆਂ ਭੈਣਾਂ ਨੇ ਸੂਜੀ ਦੇ ਸੈਂਡਵਿਚ ਖਾਧੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਤਾਂ ਘਰੇ ਪਹਿਲੀ ਵਾਰ ਬਣੇ ਸੀਗੇ। ਦੇਖੋ, ਸਭ ਤੋਂ ਪਹਿਲਾਂ ਅਸੀਂ ਸੂਜੀ ਨੂੰ ਇੱਕ ਡੋਂਗੇ ਵਿੱਚ ਪਾ ਲਾਂਗੇ। ਉਸ ਦੇ ਵਿੱਚ ਥੋੜ੍ਹਾ ਜਿਹਾ ਅਸੀਂ ਦਹੀਂ ਪਾਵਾਂਗੇ। ਦਹੀਂ ਸਿਰਫ ਓਨਾ ਹੀ ਪਾਵਾਂਗੇ ਜਿਹਦੇ ਵਿੱਚ ਸਾਡੀ ਸੂਜੀ ਚੰਗੀ ਤਰ੍ਹਾਂ ਘੁਲ ਜਾਵੇ। ਸੱਚ ਦੱਸਾਂ, ਜਦੋਂ ਅਸੀਂ ਇਹ ਬਣਾਉਣ ਲੱਗੇ ਸੀ ਨਾ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਵੀ ਪਤਾ ਨਹੀਂ ਇਹ ਸਵਾਦ ਬਣਨਗੇ ਕਿ ਨਹੀਂ, ਪਰ ਜਦੋਂ ਅਸੀਂ ਬਣਾ ਕੇ ਖਾਧੇ, ਯਕੀਨ ਕਰਿਓ ਇੰਨੇ ਜ਼ਿਆਦਾ ਵਧੀਆ ਲੱਗੇ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਹੁਣ ਮੈਂ ਤਾਂ ਇਹੀ ਸੋਚਿਆ ਵੀ ਜਦੋਂ ਵੀ ਕੁਝ ਖਾਣ ਨੂੰ ਜੀ ਕਰੂਗਾ ਨਾ, ਬਸ ਸੂਜੀ ਦੀ ਸੈਂਡਵਿਚ ਬਣਾਵਾਂਗੇ ਬਈ। ਦੇਖੋ, ਥੋੜ੍ਹਾ ਜਿਹਾ ਨੂਣ ਪਾਇਆ, ਕਾਲੀ ਮਿਰਚ ਪਾਈ ਹੈ ਅਤੇ ਲਾਲ ਮਿਰਚ ਪਾਈ ਹੈ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਅਤੇ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਇਹਦੇ ਵਿੱਚ ਪਾਣੀ, ਤਾਂ ਕਿ ਜਿਹੜਾ ਇਹਦਾ ਮਿਸ਼ਰਣ ਹੈ ਨਾ, ਥੋੜ੍ਹਾ ਜਿਹਾ ਲਿਕੁਇਡ ਜਿਹਾ ਬਣ ਜੇ। ਸਾਰੇ ਨੂੰ ਹਿਲਾਉਣ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਪਾਈ ਹੈਗੀ ਇਨੋ। ਫਿਰ ਚਲੋ ਇੱਕ ਅੱਧੇ ਮਿੰਟ ਦੇ ਲਈ ਅਸੀਂ ਹਿਲਾ ਦਾਂਗੇ ਤਾਂ ਕਿ ਨਾ ਫਲਫੀ ਜਿਹਾ ਬਣ ਜੇ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੂੰਗੀ ਕਿ ਜਦੋਂ ਸਾਡੇ ਘਰੇ ਨਾ ਕੋਈ ਰਿਸ਼ਤੇਦਾਰ ਆਉਂਦਾ ਸੀ, ਅਸੀਂ ਬ੍ਰੈਡ ਦੇ ਗੋਲੇ ਬਣਾਉਂਦੇ ਹੁੰਦੇ ਸੀ ਵੀ ਉਹ ਵੀ ਬੜੇ ਟੇਸਟੀ ਬਣਦੇ ਨੇ, ਪਰ ਹੁਣ ਅਸੀਂ ਉਹ ਨਹੀਂ ਬਣਾਵਾਂਗੇ। ਦੇਖਿਓ, ਹੁਣ ਅਸੀਂ ਇਹ ਬਣਾਇਆ ਕਰਾਂਗੇ ਸੂਜੀ ਦੇ ਸੈਂਡਵਿਚ। ਚਲੋ ਜੀ, ਹੁਣ ਬਣਾਉਣ ਚੱਲੇ ਹਾਂ ਆਪਾਂ ਸੂਜੀ ਦੇ ਸੈਂਡਵਿਚ। ਸਭ ਤੋਂ ਪਹਿਲਾਂ ਅਸੀਂ ਇੱਕ ਲਿਆ ਸੈਂਡਵਿਚ ਮੇਕਰ, ਉਸ ਨੂੰ ਅਸੀਂ ਚੰਗੀ ਤਰ੍ਹਾਂ ਦੇਸੀ ਘਿਓ ਦੇ ਨਾਲ ਵੀ ਗਰੀਸ ਕਰਤਾ ਤਾਂ ਕਿ ਜਿਹੜਾ ਮਿਸ਼ਰਣ ਹੈ ਨਾ, ਇਹਦੇ ਨਾਲ ਚਿੰਬੜੇ ਨਾ। ਤੁਸੀਂ ਤੇਲ ਵੀ ਲਗਾ ਸਕਦੇ ਹੋ, ਰਿਫਾਇੰਡ ਵੀ ਲਗਾ ਸਕਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗੂ ਤੁਸੀਂ ਇਸ ਦੇ ਉੱਪਰ ਕੁਝ ਵੀ ਲਗਾ ਸਕਦੇ ਹੋ। ਭੈਣੋ, ਸਾਡੇ ਮਨ ਦੇ ਵਿੱਚ ਡਰ ਜਿਹਾ ਸੀਗਾ ਕਿ ਕਿਤੇ ਮਿਸ਼ਰਣ ਨਾ ਇਹਦੇ ਨਾਲ ਚਿੰਬੜ ਨਾ ਜਾਵੇ, ਇਸ ਕਰਕੇ ਅਸੀਂ ਤਾਂ ਇਹਨੂੰ ਚੰਗੀ ਤਰ੍ਹਾਂ ਦੇਸੀ ਘਿਓ ਲਾ ਕੇ ਗਰੀਸ ਕੀਤਾ ਸੀਗਾ। ਪਹਿਲੀ ਵਾਰ ਬਣਾਉਣ ਕਰਕੇ ਨਾ ਹਰ ਇੱਕ ਦੇ ਮਨ ਵਿੱਚ ਵੀ ਥੋੜ੍ਹਾ ਜਿਹਾ ਡਰ ਤਾਂ ਹੁੰਦਾ ਹੀ ਹੈ। ਲਓ ਦੇਖੋ, ਅਸੀਂ ਹੁਣ ਮਿਸ਼ਰਣ ਇੱਕ ਚਮਚੇ ਦੀ ਹੈਲਪ ਦੇ ਨਾਲ ਇਹਦੇ ਵਿੱਚ ਪਾਤਾ, ਜਿੰਨਾ ਪੈ ਸਕਦਾ ਸੀ ਉਨਾ ਹੀ ਪਾਤਾ। ਤਕਰੀਬਨ ਅਸੀਂ ਸਾਰਾ ਹੀ ਪਾਤਾ ਕਿਉਂਕਿ ਅਸੀਂ ਥੋੜ੍ਹਾ ਜਿਹਾ ਬਣਾਇਆ ਸੀ। ਬਈ ਮਿਸ਼ਰਣ ਪਾਉਣ ਤੋਂ ਬਾਅਦ ਨਾ ਅਸੀਂ ਹੱਥ ਦੇ ਨਾਲ ਥੋੜ੍ਹੀ ਜਿਹੀ ਇਹਨੂੰ ਸ਼ੇਪ ਜਿਹੀ ਦੇਤੀ ਤਾਂ ਕਿ ਇੱਕ ਸਰ ਜਿਹਾ ਬਣ ਜੇ। ਇਸ ਤੋਂ ਪਹਿਲਾਂ ਨਾ ਮੈਂਨੇ ਇੱਕ ਵੀਡੀਓ ਪਾਈ ਸੀ ਕਿ ਅਸੀਂ ਆਪਣੇ ਵਾਲਾਂ ਨੂੰ ਕਲਰ ਕਿਵੇਂ ਕਰੀਏ। ਤੁਸੀਂ ਮੇਰੀਆਂ ਸਾਰੀਆਂ ਭੈਣਾਂ ਨੇ ਉਸ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਉਹਨਾਂ ਸਾਰੀਆਂ ਭੈਣਾਂ ਦਾ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਉਹ ਵੀਡੀਓ ਵੇਖੀ। ਇਸ ਵੀਡੀਓ ਨੂੰ ਵੀ ਤੁਸੀਂ ਸਾਰੀਆਂ ਮੇਰੀਆਂ ਭੈਣਾਂ ਨੇ ਓਨਾ ਹੀ ਪਿਆਰ, ਆਦਰ, ਮਾਣ, ਸਤਿਕਾਰ ਦੇਣਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਗੱਲਾਂ ਗੱਲਾਂ ਦੇ ਵਿੱਚ ਆਪਣੇ ਹੁਣ ਸੈਂਡਵਿਚ ਹੋ ਗਏ ਨੇ ਤਿਆਰ, ਬਿਲਕੁਲ ਮੇਕਰ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਚੁੱਕੇ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਬੰਦ।
ਤੇ ਉੱਪਰੋਂ ਕਰਾਂਗੇ ਲਾਈਟ ਔਨ ਤੇ ਥੋੜੀ ਜਿਹੀ ਕਰਾਂਗੇ ਅਸੀਂ ਵੇਟ। ਲਓ ਜੀ, ਵੇਟ ਹੋ ਗਈ ਹੈ ਖਤਮ। ਹੁਣ ਅਸੀਂ ਇਹਨੂੰ ਖੋਲਦੇ ਹਾਂ, ਕਿਸ ਤਰ੍ਹਾਂ ਦੇ ਬਣੇ ਹੈ। ਵੀ ਇੱਥੇ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਕਿਉਂਕਿ ਜਦੋਂ ਅਸੀਂ ਮੇਕਰ ਨੂੰ ਖੋਲ੍ਹਣ ਲੱਗੇ ਸੀ, ਚਾਅ ਚਾਅ ਦੇ ਵਿੱਚ ਨਾ ਮੈਂ ਬਹੁਤ ਜ਼ਿਆਦਾ ਨੇੜੇ ਹੋ ਗਈ ਸੀ ਕੈਮਰਾ ਲੈ ਕੇ ਤੇ ਮੇਰੇ ਹੱਥ ਨੂੰ ਲੱਗ ਗਿਆ ਮਾੜਾ ਜਿਹਾ ਤੱਤਾ ਤੱਤਾ ਮੇਕਰ ਤੇ ਮੇਰਾ ਮੋਬਾਈਲ ਗਿਰ ਗਿਆ ਸੀ ਨੀਚੇ। ਉਹ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ। ਚਲੋ ਕੋਈ ਗੱਲ ਨਹੀਂ। ਅਸੀਂ ਇਹ ਚਾਰ ਬਣਾਏ ਸੀ, ਹੁਣ ਅਸੀਂ ਇਹ ਪਲੇਟ ਵਿੱਚ ਪਾ ਲਏ ਨੇ। ਤੇ ਦੇਖੋ, ਇਹ ਜਿਹੜਾ ਮੇਕਰ ਸੀ, ਇਹ ਬਿਲਕੁਲ ਸਾਫ਼ ਸੁਥਰਾ, ਇਹਨੂੰ ਕੁਝ ਵੀ ਨਹੀਂ ਚਿੰਬੜਿਆ। ਵੀ ਜਦੋਂ ਅਸੀਂ ਇਸ ਦਾ ਟੇਸਟ ਕੀਤਾ, ਇੰਨੇ ਜ਼ਿਆਦਾ ਵਧੀਆ ਬਣੇ ਸੀ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।